ਸਾਡੇ ਪੰਜਾਬ ਤੇ ਆਇਆ ਉਸੇ ਪਰ ਜਨਤੰਤਰੀ ਕੋਈ ਜੀ ਪਹਿਲੇ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਫਤਿਹ ਜਗਤਿਆਂ ਦੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਸਾਡਾ ਪੰਜਾਬ ਦੇ 1200 ਪਿੰਡਾਂ ਦਾ ਕਿ ਸ਼ੱਕ ਜਣਾ ਸਾਡਾ ਖੜ ਦੇ ਨਾਲ ਸਾਡੇ ਪੀੜਤ ਨੇ ਔਰ ਬੜੀ ਤਰਾਸ ਦੀ ਵੀ ਗੱਲ ਹੈ ਜੀ ਇਹ ਸਾਡੇ ਪੰਜਾਬ ਵਾਸਤੇ ਕਿ ਸਾਡਾ ਪੰਜਾਬ ਇੱਕ ਅਜਿਹਾ ਸੂਬਾ ਜੋ ਹਮੇਸ਼ਾ ਅੱਗੇ ਵਧ ਕੇ ਦੂਜਿਆਂ ਦੀ ਮਦਦ ਕਰਦਾ ਪਰ ਐਸ ਨੇ ਸਾਨੂੰ ਬੜੇ ਹੀ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਖੁਦ ਹੀ ਬੰਦੂਈ ਕਰ ਰਿਹਾ ਸਾਡੇ ਵਾਸਤੇ ਕੋਈ ਦੂਜਾ ਸੂਬਾ ਮਦਦ ਕਰਨ ਵਾਸਤੇ ਜਿੰਨੀ ਪਹੁੰਚਿਆ ਨਾ ਹੀ ਸਾਨੂੰ ਕੇਂਦਰ ਸਰਕਾਰ ਨੇ ਸਾਡੇ ਵਾਸਤੇ ਕੋਈ ਹਾੜਾ ਨਾਰਾ ਮਾਰਿਆ ਅਜੇ ਤੱਕ ਸਾਡੇ ਸਤਿਕਾਰਯੋਗ ਮੰਤਰੀ ਸਦਾਕ ਸਰਪੰਨ ਸਿੰਘ ਜੀ ਟਿਊਬ ਸਾਹਿਬ ਤਕਰੀਬਨ ਤਕਰੀਬਨ ਮਿਆਰ 15 ਦਿਨ ਹੋ ਗਿਆ ਜਲ ਲਗਾਤਾਰ ਜੜੇ ਆ ਉਹ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ ਤਰਨਤਨ ਹਲਕੇ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਫਰੀਕੇ ਫਿਰੋਜ਼ਪੁਰ ਸਾਰਾ ਹਿੱਦ ਦਾ ਇਲਾਕੇ ਦਾ ਦੌਰਾ ਕਰ ਰਹੇ ਨੇ ਤੇ ਬੜੀ ਦਿਨ ਰਾਤ ਮਿਹਨਤ ਕਰ ਰਹੇ ਨੇ ਔਰ ਮੈਂ ਇੱਕ ਤਾਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹਾਂਗਾ ਕਿ ਇਹ ਪਹਿਲੀ ਆਫਤ ਸਾਡੇ ਤੇ ਪਹਿਲੀ ਵਾਰ ਨਹੀਂ ਆਈ ਬਹੁਤ ਅੱਗੇ ਪੰਜਾਬ ਤੇ ਆਫਤ ਆ ਚੁੱਕੀ ਹੈ 88 ਜੀ ਬੜਾ ਵੱਡਾ ਹੜ੍ਹ ਆਇਆ 19 ਚ ਆਇਆ 23 ਚ ਆਇਆ ਪਰ ਪਹਿਲੀ ਵਾਰੀ ਹੋਇਆ ਵਾ ਕਿ ਇਹ ਸਰਕਾਰ ਜਿਹੜੀ ਆ ਜਾ ਕੇ ਖੁਦ ਜਾ ਕੇ ਮੰਤਰੀ ਮੰਤਰੀ ਜਿੰਨੇ ਵੀ ਮੰਤਰੀ ਨੇ ਸਾਡੇ ਜਿੰਨੇ ਵੀ ਐਮ ਐਲ ਏਸ ਨੇ ਸਾਡੇ ਸੰਗਠਨ ਵਾਲਿਆਂ ਨੇ ਜਿੰਨੇ ਸਾਰੇ ਸਾਰੇ ਹੀ ਜਾ ਕੇ ਮਨੋ ਤਨੋ ਕੇ ਜਿਹੜੇ ਲਾ ਕੇ ਉੱਥੇ ਲੱਗੇ ਨੇ ਸੋ ਮੰਤਰੀ ਸਾਹਿਬ ਦੇ ਉਦੇਸ਼ਾਂ ਦੇ ਮੁਤਾਬਕ ਅੱਜ ਦੀ ਜਿਹੜੀ ਇਹ ਸਮਗਰੀ ਰਾਤ ਸਮਗਰੀ ਆ ਉਹ ਹਰੀਕੇ ਸਾਈਡ ਨੂੰ ਜਾ ਰਹੀ ਆ ਤੇ ਕੱਲ ਜਿਹੜੀ ਇਹ ਤਕਰੀਬ ਤਕਰੀਬਨ ਇੱਥੋਂ 10-15 ਟਾਲੀਆਂ ਜਿਹੜੀਆਂ ਉਹ ਜਾਣਗੀਆਂ ਅਜਨਾਲਿਆਂ ਵਾਸਤੇ ਸੋ ਇਹ ਸਾਡਾ ਫਰਜ਼ ਬਣਦਾ ਜੀ ਇਹ ਕੋਈ ਕਿਸੇ ਦਾ ਆਸਾਨ ਨਹੀਂ ਕਰ ਰਿਆ ਸੀ ਸਾਡਾ ਬੜਾ ਸਾਰਿਆਂ ਦਾ ਰਲ ਕੇ ਫਰਜ਼ ਬਣਦਾ ਕਿ ਜਦੋਂ ਭਾਈ ਸਾਹਿਬ ਨੇ ਕਿਹਾ ਪਾਰਟੀ ਬਾਈ ਤੋਂ ਉੱਠ ਕੇ ਪਾਰਟੀ ਬਾਈ ਤੋਂ ਉੱਠ ਕੇ ਸਾਰੇ ਕੰਮ ਕਰਨੇ ਚਾਹੀਦੇ ਆ ਪਰ ਸਾਨੂੰ ਇਸ ਚੀਜ਼ ਦਾ ਸਕੂਨ ਹੈ ਕਿ ਸਾਡੇ ਜਿਹੜੀ ਇਹ ਸਰਕਾਰ ਹੈ ਉਹ ਪੂਰੀ ਪੱਮਾ ਪਾ ਰਹੀ ਸਾਡਾ ਪ੍ਰਸ਼ਾਸਨ ਪੂਰਾ ਪੱਮਾ ਪਾ ਰਿਹਾ ਪਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ ਤੇ ਮੈਂ ਤੇ ਅਸੀਂ ਤੁਹਾਡੇ ਮਾਧਿਅਮ ਨਾਲ ਸਾਰੀ ਸੰਗਤ ਨੂੰ ਇੱਕ ਬੇਨਤੀ ਕਰਾਂਗਾ ਆਪਾਂ ਜਿੱਥੇ ਸਵੇਰੇ ਉੱਠ ਕੇ ਆਪਣੇ ਵਾਸਤੇ ਘਰਾਂ ਵਾਸਤੇ ਸੁੱਖ ਸ਼ਾਂਤੀ ਮੰਗਦੇ ਆ ਆਪਾਂ ਇਹਨਾਂ ਹੜਪੀਰਤਾ ਵਾਸਤੇ ਅਰਦਾਸ ਕਰਿਆ ਕਰੀਏ ਤੋਂ ਗੁਰੂ ਮਹਾਰਾਜ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਬਸ ਕਰੋ ਹੁਣ ਸਾਡੇ ਜਿਹੜੇ ਇਹ ਜਿਹੜੇ ਪਸ਼ੂ ਵੇਖੋ ਬੇਜਬਾਨ ਜਿਹੜੇ ਬੋਲਦਾ ਬੰਦਾ ਦੇ ਉਧਰ ਹੋ ਜਾਂਦਾ ਉਹਨਾਂ ਦਾ ਬੜਾ ਵੱਡਾ ਨੁਕਸਾਨ ਹੋ ਗਿਆ ਤੋਂ ਤੁਸੀਂ ਦੇਖ ਰਹੇ ਚਾਰਾ ਜਾ ਰਿਹਾ ਵਾ ਚੋਕਰ ਜਾ ਰਹੀ ਆ ਹੋਰ ਸਮਾਨ ਜਿਹੜਾ ਪਸ਼ੂਆਂ ਵਾਸਤੇ ਜੁਦਾਈਆਂ ਮੈਡੀਸਨ ਵੀ ਜਾ ਰਹੀ ਆ ਸੋ ਇਹ ਰਲ ਮਿਲ ਕੇ ਇਹ ਘੜੀ ਹੈ ਜੀ ਇਹਨੂੰ ਸਾਰੇ ਰਲ ਮਿਲ ਕੇ ਤੁਹਾਡੇ ਸਾਡੇ ਇਮਰਾਈਵੇਂ ਇਹੀ ਹੈ ਕਿ ਤੁਸੀਂ ਅਪੀਲ ਕਰੋ ਸਾਰਿਆਂ ਨੂੰ ਕਿ ਆਪਾਂ ਸਾਰਾ ਪੰਜਾਬ ਇਕਿਆਂ ਤੇ ਸਾਰਿਆਂ ਨੇ ਰਲ ਕੇ ਸੰਕਟ ਦੇ ਵਿੱਚੋਂ ਨਿਕਲਣਾ ਮંત્રી ਸਾਹਿਬ ਸਾਡੇ ਵੇਖੋ ਦਿਨ ਰਾਤ ਇੱਕ ਕੀਤੀ ਹੋਈ ਇਹਨਾਂ ਨੇ ਮੇਰਾ خیال ਹੈ ਕਿ ਰਾਤੀ ਪੰਨੀ ਕਿੰਨੇ ਵਜੇ ਹੁੰਦੀ ਤੇ ਕਿੰਨੇ ਵਜੇ ਸਵੇਰੇ ਫਿਰ ਨਿਕਲ ਜਾਂਦੇ ਆ ਸੋ ਬੜੀ ਹਿੰਮਤ ਹੈ ਉਹਨਾਂ ਦੀ ਤੋਂ ਅਸੀਂ ਗੁਰੂ ਮਹਾਰਾਜ ਉਹਨਾਂ ਅੱਗੇ ਅਰਦਾਸ ਕਰਦੇ ਆ ਸਾਰੇ ਵਾਸਤੇ ਅਰਦਾਸ ਕਰਦੇ ਆ ਕਿ ਉਹਨਾਂ ਨੂੰ ਸਿਹਤ ਜਾਫੀ ਦੇਵੇ ਲੰਮੀ ਉਮਰ ਕਰ ਦੇਵੇ ਤੇ ਇਸੇ ਤਰ੍ਹਾਂ ਉਹਨਾਂ ਨੂੰ ਸੇਵਾ ਕਰਨ ਦਾ ਪਾਲਤ ਵਿੱਚ ਧੰਨਵਾਦ ਨਾ ਅਮਰੀਕਸ ਤੋਂ ਛੋਟੀ ਬਲੌਗ ਪਰਦਾਉਣ ਚੰਦੇ ਵਾਲਾ ਗੁਰੂ ਆਮ ਆਦਮੀ ਪਾਰਟੀ ਕੀ ਕਹਿਣਾ ਚਾਹੁੰਦੇ ਜੀ ਸਭ ਤੋਂ ਪਹਿਲਾਂ ਮੈਂ ਗੁਰੂ ਮਹਾਰਾਜ ਦੀ ਫਤਿਹ ਅਰਜੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਸਰਦਾਰ ਹਰਪ੍ਰੀਤ ਸਿੰਘ ਯੂਟੀਓ ਜੀ ਦੀ ਜੋਗ ਗਵਾਈ ਹੇਠ ਸੋ ਇਥੋਂ ਆਪਾਂ ਹੜਪ ਪ੍ਰਭਾਵਿਤ ਖੇਤਰਾਂ ਦੇ ਵਿੱਚ ਜੋ ਉਹਨਾਂ ਦੀ ਹਰੀਕੇ ਪੱਤਨ ਦੇ ਲਾਗੇ-ਲਾਗੇ ਪਿੰਡਾਂ ਦੇ ਵਿੱਚ ਡਿਊਟੀ ਲਾਈ ਗਈ ਸੀ ਸੋ ਉਸੇ ਲੜੀ ਦੇ ਤਹਿਤ ਅੱਜ ਅਸੀਂ ਇਥੋਂ ਇੱਕ ਬਹੁਤ ਵੱਡਾ ਕਾਫਲਾ ਲੈ ਕੇ ਉਹਨਾਂ ਦੀ ਗਵਾਈ ਦੇ ਹੇਠ ਅੱਜ ਹਰੀਕੇ ਪੱਤਨ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਰਾਹਤ ਸਮਗਰੀ ਲੈ ਕੇ ਜਾ ਰਹੇ ਹਾਂ ਸੋ ਹਰਪ੍ਰੀਤ ਸਿੰਘ ਯੂਟੀਓ ਜੀ ਵੱਲੋਂ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਟੀਮ ਨੂੰ ਦਿੱਤੇ ਗਏ ਹਨ ਉਸੋ ਉਸੇ ਲੜੀ ਦੇ ਦਾਤਾ ਅੱਜ ਅਹੀਂ ਸਾਰੀ ਰਾਤ ਸਮਝਣ ਬੈਠੇ ਜਾ ਰਹੇ ਹਾਂ ਸਿਕੰਦਰ ਸਿੰਘ ਜੀ ਸਿਕੰਦਰ ਸਿੰਘ ਜੀ ਜੋ ਇਸ ਟਾਈਮ ਤੇ ਹਾਲਾਤ ਬਣੇ ਪਏ ਪੰਜਾਬ ਦੇ ਕਿਸ ਤਰ੍ਹਾਂ ਦੇ ਬਣੇ ਹਾਲਾਤ ਹਾਲਾਤ ਤੇ ਬਹੁਤ ਬੁਰੇ ਬਣੇ ਪਏ ਆ ਜੀ ਸਾਰੇ ਪੰਜਾਬ ਦਾ ਹੱਡ ਦੀ ਮਾਰ ਨਾਲ ਡੁੱਬਿਆ ਪਿਆ ਤੇ ਇਸ ਕਰਕੇ ਹਲਕਾ ਜੰਡੇ ਵਾਲਾ ਗੁਰੂ ਤੋਂ ਵਕੂ ਵਕੂ ਪਿੰਡਾਂ ਤੋਂ ਰਾਖਸਮਗਰੀ ਚੱਲੀ ਆ ਜੀ ਤੇ ਇਸ ਕਰਕੇ ਉੱਥੇ ਸਾਰਾ ਕੁਝ ਪਹੁੰਚ ਗਿਆ ਕਿਸ ਤਰ੍ਹਾਂ ਦੀ ਸਮਗਰੀ ਜਾ ਰਹੀ ਹੈ ਇਹਦੇ ਵਿੱਚ ਜਿਸ ਤਰ੍ਹਾਂ ਇਹ ਪਸ਼ੂਆਂ ਲਈ ਚਾਰਾ ਜੀ ਆਪਣਾ ਚੋਕਰ ਆ ਖਾਲਾ ਤੂੜੀ ਆ ਤੇ ਬੱਚਿਆਂ ਲਈ ਆਟੋਮੋਸ ਦਿੱਤਾ ਦੱਸਿਆ ਤੁਹਾਨੂੰ ਸਰਪੰਚ ਸਾਹਿਬ ਨੇ ਸੁੱਕਾ ਦੁੱਧ ਦਾ ਹੋਰ ਬੜਾ ਕੁਝ ਵੀ ਜਾ ਰਿਹਾ ਜੀ ਠੀਕ ਆਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਉੱਤੇ ਬਹੁਤ ਹੀ ਸੰਕਟ ਦੀ ਘੜੀ ਆ ਸਾਡੇ ਭੈਣ ਭਰਾ ਜਿਹੜੇ ਇਸ ਕੁਦਰਤੀ ਆਫਤ ਨਾਲ ਜੂਝ ਰਿਹਾ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਉਹ ਇਸ ਦੁੱਖ ਦੀ ਘੜੀ ਚ ਪਰਮਾਤਮਾ ਉਹਨਾਂ ਨੂੰ ਹੱਥ ਦੇ ਕੇ ਰੱਖੇ ਔਰ ਉਹ ਫੇਰ ਇਸ ਰੰਗਲੇ ਪੰਜਾਬ ਦੇ ਵਿੱਚ ਫੇਰ ਆਪਣੇ ਆਪ ਨੂੰ ਸਥਾਪਿਤ ਕਰਨ ਔਰ ਮੈਨੂੰ ਪੂਰਾ ਨਾਸਾ ਕਿ ਵਾਹਿਗੁਰੂ ਉਹਨਾਂ ਦੇ ਉੱਤੇ ਮਿਹਰ ਦਾ ਹੱਥ ਰੱਖਣਗੇ ਤੇ ਉਹ ਇਸ ਸੰਕਟ ਦੀ ਕੜੀ ਵਿੱਚੋਂ ਨਿਕਲ ਆਉਣਗੇ ਅੱਜ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਅਰੇਂਜਮੈਂਟ ਕੀਤੀ ਤਾਨੂ ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਦੇਖੋ ਸਾਰੇ ਹੀ ਸਾਡੇ ਐਮ ਐਲ ਏ ਮੰਤਰੀ ਸਾਹਿਬ ਸਾਰੇ ਹੀ ਜਿਹੜੇ ਹੜ੍ਹ ਪੀੜਿਤ ਇਲਾਕੇ ਹਨ ਉਹਨਾਂ ਵਿੱਚ ਦਿਨ ਰਾਤ ਲੋਕਾਂ ਨਾਲ ਰਾਤ ਦੇ ਵਿੱਚ ਹਨ ਜਿੱਥੇ-ਜਿੱਥੇ ਫਸੇ ਹੋਏ ਹਨ ਸਾਡਾ ਪ੍ਰਸ਼ਾਸਨ ਸਰਕਾਰ ਸਾਰੀ ਹੀ ਪੁਰਜ਼ੋਰ ਉਥੇ ਜ਼ੋਰ ਲਾ ਰਹੀ ਹੈ ਕਿ ਹਰੇਕ ਪ੍ਰਾਣੀ ਹਰੇਕ ਇਨਸਾਨ ਦੀ ਜਾਨ ਜਿਹੜੀ ਆ ਉਹ ਸੁਰੱਖਿਤ ਰੱਖੀ ਜਾਵੇ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਪਜਨ ਸਿੰਘ ਗੀਟਿਓ ਬੜੇ ਦਿਨਾਂ ਤੋਂ ਹਰੀਕੇ ਪੱਤਨ ਤਰਨਤਾਰਨ ਅੰਮ੍ਰਿਤਸਰ ਦੇ ਅਜਨਾਲਾ ਰਮਦਾਸ ਵਰਗੇ ਇਲਾਕਿਆਂ ਵਿੱਚ ਦਿਨ ਰਾਤ ਉਥੇ ਜੁਟੇ ਹੋਏ ਹਨ ਔਰ ਸਰਕਾਰੀ ਤੌਰ ਤੇ ਵੀ ਉਹਨਾਂ ਨੂੰ ਜਿਹੜੇ ਸਹਾੜ ਦੇ ਵਿੱਚ ਉਹਨਾਂ ਨੂੰ ਮੈਡੀਸਿਨਸ ਤੇ ਦਵਾਈਆਂ ਵਗੈਰਾ ਪਹੁੰਚਾਉਣ ਦੀ ਉਹਨਾਂ ਦੀ ਜ਼ਿੰਮੇਵਾਰੀ ਪੂਰੇ ਚੇ ਤੌਰ ਤੇ ਲੱਗੀ ਆ ਔਰ ਅੱਜ ਵੀ ਉਹ ਆਪਣੇ ਨਾਲ सीएमओ ਐਸ ਐਮਓ ਵਗੈਰਾ ਆ ਡਾਕਟਰਸ ਦੀ ਟੀਮ ਲੈ ਕੇ ਗਏ ਹਨ ਮੈਡੀਸਿਨਸ ਦਾ ਜੋ ਉਹਨਾਂ ਨੇ ਉੱਥੇ ਵੰਡਣਾ ਹੈ ਔਰ ਹਰੇਕ ਡਾਕਟਰਸ ਦੀਸ ਲਾਣਾ ਲਥੇ ਦਵਾਈਆਂ ਪਹਚਾਈਆਂ ਜਾਣਗੀਆਂ ਇਸ ਦੇ ਨਾਲ ਹੀ ਸਾਨੂੰ ਬਹੁਤ ਹੀ ਮਾਣ ਆ ਸਾਡੇ ਹਲਕੇ ਦੇ ਸਰਪੰਚ ਸਾਹਿਬਾਨ ਨਾਲ ਬਲੌਗ ਪਰਦਾ ਨਾਲ ਸਾਡੇ ਕੋਆਰਡੀਨੇਟਰਸ ਹਰੇਕ ਬਲੌਗ ਦੇ ਹਰੇਕ ਵਿਭਾਗ ਦੇ ਜਿਹੜੇ ਕੋਆਰਡੀਨੇਟਰਸ ਲਾਏ ਆ ਜਿਵੇਂ ਤੁਸੀਂ ਦੇਖੋਗੇ ਕਿ ਸਾਰੀ ਯੂਥ ਟੀਮ ਅੱਜ ਇੱਥੇ ਪਹੁੰਚੀ ਹੋਈ ਆ ਸਾਰੇ ਹੀ ਵੌਲੰਟਰੀ ਤੌਰ ਤੇ ਆਪਣੇ ਆਪ ਹੀ ਯੋਗਦਾਨ ਪਾ ਰਿਹਾ ਹੈ ਅੜਪੀੜਿਤ ਇਲਾਕਿਆਂ ਵਿੱਚ ਸਮਗਰੀ ਪਹੁੰਚਾਉਣ ਵਿੱਚ ਕੱਲ ਵੀ ਅੱਜ ਵੀ ਇੱਥੋਂ ਤੁਸੀਂ ਦੇਖਿਆ ਕਾਫੀ ਜੜੀ ਰਾਹਤ ਸਮਗਰੀ ਆ ਉਹ ਜਾ ਰਹੀ ਆ ਔਰ ਕੱਲ ਵੀ ਉਹ ਚੇਚੇ ਤੌਰ ਤੇ ਮੰਤਰੀ ਸਾਹਿਬ ਵੀ ਇੱਥੇ ਪਹੁੰਚਣਗੇ ਅੱਜ ਉਹ ਪਹੁੰਚ ਚੁੱਕੇ ਆ ਹਰੀਕੇਪਤਨ ਵਾਲੀ ਸਾਈਟ ਕੱਲ ਉਹ ਇੱਥੇ ਆਉਣਗੇ ਔਰ ਕੱਲ ਵੀ ਵੱਡੀ ਮਾਤਰਾ ਵਿੱਚ ਜੜੀ ਰਾਹਤ ਸਮਗਰੀ ਆ ਸਾਡੇ ਪਿੰਡਾਂ ਦੇ ਭਰਾਵਾਂ ਵੱਲੋਂ ਸਾਡੇ ਸ਼ਹਿਰ ਦੇ ਮੋਤਬਰ ਸਾਰੇ ਹੀ ਆਪਣੇ ਤੌਰ ਤੇ ਹੀ ਲੱਗੇ ਹੋਏ ਹਨ ਔਰ ਬੜੇ ਦਿਨਾਂ ਤੋਂ ਹੀ ਆਪਣੇ ਤੌਰ ਤੇ ਹੜਪੀਰੀਅਤ ਇਲਾਕਿਆਂ ਵਿੱਚ ਰਸਦ ਜਿਹੜੀ ਆ ਉਹ ਲੈ ਕੇ ਜਾ ਰਹੇ ਹਨ ਤਾਂ ਸਾਰਿਆਂ ਵੱਲੋਂ ਹੀ ਸਾਡੀ ਸਾਰੇ ਝੰਡਿਆਲਾ ਗੁਰੂ ਟੀਮ ਵੱਲੋਂ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਅਸੀਂ ਇਸ ਮੁਸ਼ਕਲ ਦੀ ਘੜੀ ਵਿੱਚ ਆਪਣੇ ਭੈਣ ਭਰਾਵਾਂ ਲਈ ਖੜੀਏ ਉਹਨਾਂ ਦੀ ਬਾਹ ਫੜ ਕੇ ਮਦਦ ਕਰੀਏ ਉਹਨਾਂ ਲਈ ਹੌਸਲਾ ਵਸਾਈ ਕਰੀਏ ਉਹਨਾਂ ਨੂੰ ਹਿੰਮਤ ਦਈਏ ਕਿ ਅਸੀਂ ਉਹਨਾਂ ਨਾਲ ਇਹ ਕੁਦਰਤੀ ਆਫਤ ਕਦੇ ਵੀ ਕਿਸੇ ਸਮੇਂ ਵੀ ਆ ਸਕਦੀ ਆ ਪਰ ਜਿਹੜੀ ਸਭ ਤੋਂ ਵੱਡੀ ਚੀਜ਼ ਆ ਤੁਹਾਡਾ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨਾਲ ਜਾ ਕੇ ਖੜ ਜਾਣਾ ਉੱਥੇ ਇਹ ਸਭ ਤੋਂ ਵੱਡੀ ਹਿੰਮਤ ਹੁੰਦੀ ਆ ਮੈਨੂੰ ਯਾਦ ਆ 1988 ਚ ਅਸੀਂ ਫਿਰੋਜ਼ਪੁਰ ਰਹਿੰਦੇ ਸੀ ਅਸੀਂ ਵੀ ਹੜ ਸਾਡੇ ਘਰ ਵਿੱਚ ਬਹੁਤ ਪਾਣੀ ਆ ਗਿਆ ਸੀ ਤੇ ਉਸ ਸਮੇਂ ਇਸੇ ਤਰ੍ਹਾਂ ਸਾਰੇ ਪੈਂਟਰ ਜਦੋਂ ਹੌਸਲਾ ਦਿੰਦੇ ਆ ਤੇ ਬੜੀ ਜਲਦੀ ਅਸੀਂ ਉਸ ਜਿਹੜੀ ਸੰਕਟ ਦੀ ਘੜੀ ਆ ਉਹਦੇ ਵਿੱਚ ਸਾਨੂੰ ਹੌਸਲਾ ਮਿਲਦਾ ਤਾਂ ਸਾਰੇ ਭੈਣ ਭਰਾਵਾਂ ਦਾ ਸਾਥ ਬਹੁਤ ਜ਼ਰੂਰੀ ਆ ਇੰਨਾ ਹੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੇਰਾ ਹੀ ਅਪੀਲ ਆ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਭੈਣ ਭਰਾਵਾਂ ਦੀ ਮਦਦ ਕਰੀਏ ਉਹਨਾਂ ਨਾਲ ਖੜੇ ਹੋਈਏ ਤਾਂ ਇਹੀ ਵਾਇਰਲ ਗੇ ਅਰਦਾਸ ਆ ਮੰਤਰੀ ਸਾਹਿਬ ਦਿਨ ਰਾਤ ਇੱਕ ਕਰ ਰਹੇ ਆ ਔਰ ਬਹੁਤ شدت ਨਾਲ ਉਹ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਆਪਣੇ ਭੈਣ ਭਰਾਵਾਂ ਦੀ ਇਨਾ ਕੀ ਕਹਿੰਦੀ ਹੋਈ ਹੈ ਬੋਲੇ ਮੈਂ ਪਿੰਡ ਸਰਜੇ ਤੋਂ ਸਰਪੰਚ ਗੁਰਮਖ ਸਿੰਘ ਕੀ ਕਹਿਣਾ ਚਾਹੋਗੇ ਅੱਜ ਬਾਸ ਸੰਮਤਰੀ ਲੈ ਕੇ ਜਾ ਰਹੇ ਵੇਖੋ ਜੀ ਸਭ ਤੋਂ ਪਹਿਲਾਂ ਤੇ ਆਪਾਂ ਸਾਰੇ ਜਣੇ ਅੱਜ ਇੱਥੇ ਇਕੱਤਰ ਹੋਏ ਆਂ ਸਾਡੇ ਮਾਨਯੋਗ ਕੈਬਨਟ ਮਿਨਿਸਟਰ ਪੰਜਾਬ ਸਰਦਾਰ ਹਰਪ੍ਰੀਤ ਸਿੰਘ ਜੀ ਯੂਟਿਓ ਸਾਹਿਬ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਸਹਿੰਦਰ ਕੌਰ ਜੀ ਮੰਤਰੀ ਸਾਹਿਬ ਦੇ ਤਰਫੋਂ ਪਤਨੀ ਤੇ ਆਪਾਂ ਸਭ ਤੋਂ ਪਹਿਲਾਂ ਮਹਾਰਾਜ ਗਾੜੀ ਅਰਦਾਸ ਹੀ ਕਰਦੇ ਆ ਕਿ ਜਿਹੜੀ ਕੁਝ ਦਿਨਾਂ ਤੋਂ ਜਿਹੜੀ ਆਫਤ ਪੰਜਾਬ ਦੇ ਉੱਤੇ ਆਈ ਆ ਆਪਣੇ ਪੰਜਾਬ ਦੇ ਲੋਕਾਂ ਦੇ ਉੱਤੇ ਤੇ ਸਤਿਗੁਰੂ ਬਰਮਤ ਕਰੇ ਕਿ ਜਿਹੜਾ ਜਿਹੜੇ ਕਾਰਜ ਜਿਹੜੇ ਚੱਲ ਰਿਹਾ ਸਵਾਮਾਂ ਦੇ ਉਹ ਵੀ ਮਹਾਰਾਜ ਆਪ ਹੀ ਕਰਾ ਰਹੇ ਆ ਸੋ ਮੰਤਰੀ ਸਾਹਿਬ ਦੀ ਰਹਿਨਮਾਈ ਹੇਠ ਅੱਜ ਅਸੀਂ ਆਪਣਾ ਹਲਕਾ ਜੰਡੇਆਲਾ ਗੁਰੂ ਤੋਂ ਸਾਡੇ ਸਰਪੰਚ ਸਾਹਿਬ ਵੱਖ-ਵੱਖ ਇਲਾਕਿਆਂ ਤੋਂ ਜੂਥ ਕਲੱਬ ਦੇ ਸਾਡੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਆ ਪਾਰਟੀ ਵੱਲੋਂ ਆਪਾਂ ਮੰਤਰੀ ਸਾਹਿਬ ਦੀ ਰਹਿਨਮਾਈ ਹੇਠ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿੱਦਾਂ ਤੂੜੀ ਆ ਚੌਕਰਿਆ ਖਾਲਿਆ ਉੱਥੇ ਜਿੰਨੀਆਂ ਵੀ ਲੋੜਵੰਦ ਵੀ ਇਹ ਚੀਜ਼ਾਂ ਨੇ ਤੇ ਇਹਦੇ ਵਿੱਚ ਕੁਝ ਗੱਡੀਆਂ ਦੇ ਵਿੱਚ ਜਿੱਦਾਂ ਉੱਥੇ ਆਪਾਂ ਜਿਹੜੀ ਹੜ ਪੀੜ ਤੇ ਜਿੰਨੇ ਨੇ ਅਸੀਂ ਕੱਲ ਵੀ ਉੱਥੇ ਗਏ ਸੀਗੇ ਮੰਤਰੀ ਸਾਹਿਬ ਦੇ ਨਾਲ ਪਰਸੋਂ ਵੀ ਮੰਤਰੀ ਸਾਹਿਬ ਪੰਜ ਸੱਤ ਦਿਨ ਤੋਂ ਉੱਥੇ ਹੀ ਨੇ ਕੱਲ ਜੋ ਉੱਥੇ ਜਾ ਕੇ ਦੇਖਿਆ ਆ ਕਿ ਜਿੱਦਾਂ ਉੱਥੇ ਆਪਾਂ ਨੂੰ ਜ਼ਰੂਰਤ ਹੈਗੀ ਸੁੱਕੇ ਦੁੱਧ ਦੀ ਜ਼ਰੂਰਤ ਆ ਤੂੜੀ ਚਾਰਾ ਤੇ ਹੋਰ ਜਿਹੜੀਆਂ ਚੀਜ਼ਾਂ ਵਾਂ ਉਹ ਸਾਰੀਆਂ ਆਪਾਂ ਲਗਾਤਾਰ ਉੱਥੇ ਵੇਚਾ ਰਹੇ ਆ ਮੈਡੀਸਨ ਚੱਲ ਰਹੀ ਆ ਅੱਜ ਮੰਤਰੀ ਸਾਹਿਬ ਦੀ ਡਿਊਟੀ ਲੱਗੀ ਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹ ਔਰ ਬੱਚਿਆਂ ਵਾਸਤੇ ਗਾਂ ਬਿਮਾਰੀ ਫੈਲਣ ਦਾ ਬਹੁਤ ਖਤਰਾ ਆ ਕਿ ਮਸ਼ਰ ਉਥੇ ਬਹੁਤ ਆ ਹੁਣ ਅਸੀਂ ਆਪਣੀਆਂ ਗੱਡੀਆਂ ਦੇ ਵਿੱਚ ਆਟੋਮਾਸ ਵੀ ਲਈ ਆ ਮੋਮਬਤੀਆਂ ਦੀ ਜਰੂਰਤ ਹੈ ਕਿਉਂਕਿ ਬਿਜਲੀ ਬੰਦ ਆ ਬਿਜਲੀ ਅਜੇ ਵੀ ਅੱਗੇ 10-15 ਦਿਨਾਂ ਆਉਣ ਦੀ ਕੋਈ ਉਮੀਦ ਨਹੀਂ ਹੈਗੀ ਔਰ ਮੈਡੀਸਨ ਦੀ ਬਹੁਤ ਜ਼ਿਆਦਾ ਜਰੂਰਤ ਹੈਗੀ ਆ ਸੁੱਕਾ ਦੁੱਧ ਜਿਹੜਾ ਜਿਹਦੀ ਡੋਬਿਲਿਡਿਟੀ ਜ਼ਿਆਦਾ ਵਾ ਅਸੀਂ 90 ਦਿਨ ਦੀ ਉਹ ਵੀ ਦੁੱਧ ਅਜੇ ਲੈ ਕੇ ਅਸੀਂ ਗੱਡੀਆਂ ਦੇ ਵਿੱਚ ਰੱਖਿਆ ਤਾਂ ਉਥੇ ਬੇੜੀਆਂ ਦੇ ਨਾਲ ਪ੍ਰਸ਼ਾਸਨ ਵੀ ਫੁੱਲ ਮਤ ਕਰ ਰਿਹਾ ਹੋਰ ਐਨ ਜੀਓ ਵੀ ਲੱਗੀਆਂ ਨੇ ਕਿ ਸਰਕਾਰ ਵੀ ਆਪਣੀ ਤਰਫ ਤੋਂ ਜਿਹੜਾ ਵੱਡਾ ਜਿਹੜਾ ਯੋਗਦਾਨ ਜਿਹੜੀ ਪਾ ਰਹੀ ਆ ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਆਪਣੇ ਲੋਕ ਪਿੰਡਾਂ ਦੇ ਵਿੱਚ ਜਾ ਕੇ ਸਾਰਾ ਕਾਰਜ ਕਰ ਰਹੇ ਨੇ ਤੇ ਸਾਡਾ ਵੀ ਫਰਜ ਬਣਦਾ ਕਿ ਅਸੀਂ ਵੀ ਜੜਾਗੇ ਆਏ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਖੜੀਏ ਸੋ ਮੈਂ ਇੰਨਾ ਕਹਿਦਾ ਧੰਨਵਾਦ ਕਰਦਾ ਜੀ